ਆ ਖੜਾ ਬਾਈ ਤਿੰਦੇ ਵਾਲਾ ਟਰਾਲਾ ਤੇ ਆ ਹੈਗਾ ਟਰੈਕਟਰ ਹਰਸ਼ਵੀਰ ਵਾਲਾ। ਅੱਜ ਪਹੁੰਚੇ ਮਿਲ ਚ, ਮਿਲੋ ਪਹਿਲਾਂ ਤਾਂ ਹੈਗੇ ਤੈਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਬਾਕੀ ਸਵਾਗਤ ਹੈ ਬਾਈ ਤੁਹਾਡਾ ਬਲੌਗ 'ਚ।
ਹਾਂ, ਰੌਣਕ ਪੂਰੀ ਹੈ ਮਿਲ ਚ ਹੈ।
ਮਿੱਲ 'ਚ ਜੀ ਬਹੁਤ ਲੱਗਦਾ, ਜੀ ਉਹਦਾ ਲੱਗਦਾ ਜਿਹੜਾ ਪੈਗ ਪੁੱਗ ਲਾਉਂਦਾ।
ਸਾਡੇ ਵਰਗੇ ਦੀ ਕੋਈ ਜ਼ਿੰਦਗੀ ਨਹੀਂ
ਤੇ ਤੇਰਾ ਤਾਂ ਕੋਈ ਨਹੀਂ ਲੱਗਦਾ
ਮੈਂ ਤਾਂ ਉਹ ਦੇਖ ਆਪਣਾ ਬੋਰੀ ਬਿਸਤਰਾ ਲਾ ਲਿਆ ਤਾਂ ਮੈਂ ਤਾਂ ਪੈਣ ਲੱਗਾ ਤਾ ਚੁੱਪ ਕਰਕੇ।
ਹੈ।
ਕਿੱਥੇ।
ਮੈਂ ਤਾਂ ਆਸ ਛੱਡਤੀ ਦੀ, ਮੈਂ ਅੱਜ ਨਹੀਂ ਆਉਂਦੇ ਹੈਗੇ।
ਹਾਂ
ਹਾਂ, ਮੈਂ ਤਾਂ ਪੈਣ ਲੱਗਾ ਤਾ ਆਪਣਾ।
ਨਾ ਨਾ ਆਣਾ ਤਾਂ
ਐ ਕਿਵੇਂ
ਆਹ ਦੇਖ,
ਆ ਦੇਖ
ਆਉਂਦੇ ਜ਼ਬਾਨ ਕਰਕੇ ਨਹੀਂ।
ਹੰਗਰੀ ਪੁਆਇੰਟ ਵਾਲਿਆਂ ਨੂੰ ਫੋਨ ਕਰਿਆ, ਤਿੰਨ ਮੰਗਾਏ ਬਰਗਰ, ਆਪਣੇ ਲਪੇਟ ਕੇ ਤਾਂ ਉਹ ਨਾਲ ਸੋ ਜਾਣਾ ਤਾਂ ਹੁਣ।
ਹਾਂ
ਮੰਗਾ ਲਏ।
ਆ ਘੈਂਟ ਕੰਮ ਆ ਤਾਂ
ਹਾਂ, ਖਾ
ਹੈ
ਨਾ ਮੰਗਾਏ ਤਾਂ
ਖਾ ਵੀ ਲਏ।
ਹਾਂ
ਹੋਰ ਹਾਂ
ਤਿੰਨ ਵਾਰ ਖਾ ਗਿਆ ਇਕੱਲਾ ਹੀ। ਦਾਰੂ ਵੀ ਨੀ ਪੀਂਦਾ ਇਹ, ਕਰਦਾ ਕੀ ਆ ਇਹ?
ਇਹ ਸਾਲੀ ਮਾੜੀ ਗੱਲ ਆ। ਅੱਜ ਤਾਂ ਇਹ ਸੋਚਦੇ ਆ ਮੂੰਹ ਜਾਂ ਸਵਾਰੀ ਆਉਂਦੇ
ਉਹ ਬਾਈ ਬਰਗਰ ਵੀ ਦੇਖ, ਇੱਕ ਦੋ ਨਹੀਂ
ਆ ਖਾ ਲਿਆ ਤੁਸੀਂ ਜਿਹੜਾ ਉਹ ਖਾਣਾ।
ਤਿੰਨ।
ਉਹ ਨਹੀਂ, ਉਹ ਮੈਂ ਉਹਨੂੰ ਫੋਨ ਕਰਿਆ
ਤਿੰਨ ਕੱਲਾ।
ਹਾਂ
ਹੰਗਰੀ ਪੁਆਇੰਟ ਵਾਲਿਆਂ ਨੂੰ, ਮਹਾ ਵੀ ਵੀਰ ਆਰਡਰ ਵੀ, ਕਹਿੰਦਾ ਵੀਰ ਕੋਈ ਗੱਲ ਨਹੀਂ, ਕਿੱਥੇ ਆ? ਮੈਂ ਮਿੱਲ ਚ ਆਇਆ, ਸ਼ੂਗਰ ਮਿੱਲ ਮੋਰਿੰਡੇ ਜਿਹੜਾ। ਕਹਿੰਦਾ ਕਿਆ ਕਿਆ ਚਾਹੀਦਾ? ਮੈਂ ਇੱਕ ਤਾਂ ਟਿੱਕੀ ਵਾਲਾ ਬਰਗਰ ਭੇਜ ਦੇ, ਇੱਕ ਉਹਨੇ ਹੋਰ ਬਰਗਰ।
ਹਾਂ।
ਕਹਿੰਦਾ ਵੀਰ ਦੋ ਸੌ ਦਾ ਆਰਡਰ ਕਰਨਾ ਪੈਣਾ। ਮੈਂ ਤੂੰ ਦੋ ਸੌ 'ਚ ਜਿਹੜਾ ਸਮਾਨ ਦੱਸ ਗਿਆ ਗਿਆ। ਕਹਿੰਦਾ ਦੋ ਬਰਗਰ ਮੰਗਾ ਲੈ, ਇੱਕ ਉਹਨੇ ਉਹ ਫਿੰਗਰ ਜੇ ਭੇਜ ਤੇ ਫਰੈਂਚ ਫਰਾਈਜ਼ ਦੇ, ਇੱਕ ਕਹਿੰਦਾ ਕੋਕ।
ਫਰੈਂਚ ਫਰਾਈ ਆ, ਫਰੈਂਚ ਫਰਾਈ
ਉਹ ਤੁਹਾਡੇ ਵਾਸਤੇ ਕੋਕ ਪੀਣਾ ਤਾਂ ਪਈ ਆ ਬੋਤਲ, ਮੈਂ ਪੀਤਾ ਨਹੀਂ ਹੈਗਾ।
ਮੈਂ ਤਾਂ ਰੋਟੀ ਖਾਣ ਦੀ ਮਾਮੇ ਢਾਬੇ ਪਰ,
ਨਾ ਦੇ ਦੇਈ, ਉਹ ਵੀ ਪੀ ਲਾਂਗੇ, ਕੋਈ ਚੱਕਰ ਨਹੀਂ।
ਹੈਂ
ਮੈਂ ਰੋਟੀ ਖਾਣ ਲਿਆ ਤੇਰੇ ਮਾਮੇ ਢਾਬੇ ਪਰ,
ਹਾਂ
ਨਾ ਰੋਟੀ ਵੀ ਖਾਣੀ ਆ,
ਮਾਮੇ ਢਾਬਾ ਫੇਵਰਟ।
ਹੈ ਸਾਲਾ ਉਹ ਡੰਡ ਡੁੰਡ ਤਾਂ ਨਹੀਂ ਲਾਉਂਦਾ,
ਰੋਟੀ ਖਾਣੀ ਫਿਰ ਉਹਦੇ ਚ ਹੋ ਮੇਰੀ ਗੱਲ ਤਾਂ ਉਹ ਉਹ ਮੇਰੀ ਗੱਲ
ਜਿੰਮ ਜਿੰਮ ਤਾਂ ਨਹੀਂ ਲਾਉਂਦਾ।
ਨਹੀਂ, ਮੇਰੀ ਗੱਲ ਸੁਣ। ਉਹਦੇ ਬਾਅਦ ਮੈਂ ਇੱਥੇ ਲੱਗਿਆ ਹਲੇ ਮੰਗਾ ਕੇ ਬੈਠਾ ਹੀ ਆ, ਇੰਨੇ ਨੂੰ ਰਿਸ਼ਤੇਦਾਰ ਆ ਗਿਆ।
ਹਾਂ
ਫਿਰ ਮੈਂ ਉਹਨੂੰ ਕਿਹਾ ਮੈਂ ਆਇਆ, ਫਿਰ ਅਸੀਂ ਵੰਡ ਕੇ ਖਾ ਲਿਆ ਸਮਾਨ। ਇੱਕ ਬਰਗਰ ਪਿਆ ਜੇ ਖਾਣਾ ਖਾ ਲੈ, ਮੈਂ ਇੱਕੇ
ਨਹੀਂ
ਨਾ ਨਾ
ਖਾਦਾ ਬਸ।
ਨਹੀਂ, ਉਸ ਤਾਂ ਬਾਈ ਮਾਮੇ ਦੀ ਢਾਬੇ ਰੋਟੀ
ਮਾਮੇ ਦੇ ਢਾਬੇ ਰੋਟੀ
ਰੋਟੀ
ਖਾਣੀ ਜਾ ਕੇ।
ਖਾਣੀ ਆ, ਪਨੀਰ ਦਾ ਨਾਲ ਸਬਜ਼ੀਆਂ।
ਰੋਟੀ ਰੋਟੀ।
ਸਾਡਾ ਤਾਂ ਸ਼ਬੈਲ ਆਉਣ ਦਾ ਕਾਰਨ ਇਹ ਆ,
ਹਾਂ।
ਹਾਂ
ਇਹ ਕਹਿੰਦਾ ਰੋਟੀ ਉਹ ਅੱਜ ਉੱਥੇ ਖਾਣੀ।
ਬਾਈ ਰੋਟੀ ਹੈ ਵੀ ਗੱਲਬਾਤ ਆ।
ਪਨੀਰ ਭੁੱਜੀ ਉੱਤੇ ਖਾਣੀ ਆ।
ਇੱਕ ਹੋਰ ਆ।
ਬਾਕੀ ਦੇਖ ਲੈ ਯਾਰ, ਜਦ ਮੈਂ ਆਇਆ ਭੀੜ ਨਹੀਂ ਦੀ ਜਮਾ ਵੀ ਮਿੱਲ ਚ,
ਹਾਂ
ਹਾਂ
ਠੀਕ ਆ। ਆਹ ਲਾਈਨ ਕੋਈ ਨਹੀਂ ਦੀ ਇੱਧਰ ਦੇਖ ਲੈ, ਆਹ ਇਹ ਇੱਧਰ ਤੇ ਲਾਈਨਾਂ ਲਾਉਂਦੇ ਜਾਂਦੇ ਆ, ਉਹ ਲਾਈਨ ਬਾਅਦ ਮਾ, ਉਹ ਲਾਈਨ, ਆਹ ਦੋ ਲਾਈਨਾਂ ਚੱਲ ਗਈਆਂ ਗਾਹਾਂ ਸਿੱਧੀਆਂ, ਇੱਧਰੋਂ ਤਾਂ ਸਾਰੀ ਭਰ ਗਿਆ ਹੁਣ।
ਹੂੰ ਜਿੱਦਾਂ ਹੁਣ ਦੇਖ ਲੈ ਬਾਈ ਭਰੀ ਪਈ ਆ ਵੀ। ਹਾਂ
ਪਿੱਛੇ ਬਹੁਤ ਟਰਾਲੀ ਆ ਰਹੀ ਆ।
ਮੇਰੇ ਮੂਹਰੇ ਹੈਗੀਆਂ ਇਹ ਅੱਸੀ ਟਰਾਲੀਆਂ।
ਤੂੰ ਆਹ ਰਾਤ ਦਾ ਬਿੱਲ ਹੋ ਜਾਊਗਾ।
ਹਾਂ ਅੱਸੀ ਟਰਾਲੀਆਂ ਮੇਰੇ ਮੂਹਰੇ ਆ, ਜਾਣੀ ਕਿ ਤੜਕੇ ਨੂੰ ਫਿਰ ਮੈਂ ਵਿਹਲਾ ਏ
ਜੇ ਨਹੀਂ, ਜੇ ਤੂੰ ਹੋਰ ਸਾਜਰੇ ਆ ਜਾਂਦਾ ਫੇਰ ਵੀ ਕੋਈ ਚੱਕਰ ਨਹੀਂ ਹੈ।
ਹੈ ਨਾ। ਫਿਰ ਮੈਂ ਹੁਣ ਆਪਣਾ ਕੰਮਕਾਰ ਵੀ ਦੇਖ ਕੇ ਆਉਣਾ ਤਾਂ।
ਨਹੀਂ ਮੈਂ ਉਹ ਗੱਲ ਕਰਦਾ ਤੈਨੂੰ ਵੀ ਜੇ ਸਾਜਰੇ ਵੀ ਆ ਸਕਦੇ ਆ ਦਿਨ ਚ ਵੀ, ਜਿਕਣਾ ਜਦ ਪਰਚੀ ਨਿਕਲ ਆਈ ਦਿਨ ਚ ਜਦ ਮਰਜ਼ੀ ਲੈ ਆ।
ਹਾਂ ਫਿਰ ਮੈਂ ਹਾਂ ਫਿਰ ਮੈਂ ਵਿਹਲਾ ਤਾਂ ਫਿਰ ਮੇਰਾ ਉਰੇ ਜੀ ਜਾਂ ਨਹੀਂ ਨਹੀਂ ਨੰਬਰ ਹੁੰਦਾ ਹੈ, ਅਠਾਰਾਂ ਤਰੀਕ ਦੀ ਪਰਚੀ ਦੀ ਅੱਜ ਦੀ,
ਹਾਂ ਨਹੀਂ ਵੀ ਅਠਾਰਾਂ ਤਰੀਕ ਨੂੰ ਜਦ ਨਿਕਲੇ ਆਈ ਤੇਰੀ ਪਰਚੀ, ਚੋ ਸਵੇਰੇ ਤੜਕੇ ਆ ਜਾਂ ਰਾਤ ਨੂੰ ਆ ਜਾ, ਜਿਵੇਂ ਮਰਜ਼ੀ।
ਜਦ ਮਰਜ਼ੀ ਲਿਆ, ਤੜਕੇ ਨੂੰ ਆ ਜਾ, ਉਹ ਤੇਰੀ ਮਰਜ਼ੀ ਆ।
ਬਸ ਠੀਕ
ਐਡਵਾਂਸ ਘੱਟ ਲੈਂਦੇ ਆ, ਦੋ ਦਿਨ ਲੇਟ ਚੱਲ ਜਾਂਦੀ ਆ।
ਠੀਕ
ਹਾਂ ਤੇ ਫਿਰ ਜੀ ਜਾ ਨਹੀਂ ਲੱਗਿਆ, ਫਿਰ ਮੈਂ ਉਹਨੂੰ ਫੋਨ ਕਰਿਆ, ਫਿਰ ਉਹ ਫਿਰ ਕਿਹੜਾ ਕਿੱਥੇ ਵਾਲਾ ਉਹ ਗੜੀਆ ਰਾਮਗੜੀਆ, ਉਹਨੂੰ ਫੋਨ ਕਰਿਆ ਮੈਂ ਫਿਰ ਕਦ ਕਰਦਾ ਡਾਊਨ ਸੀਲਿੰਗ।
ਹੈ ਨਾ। ਹਾਂ ਉਹ ਹਾਂ ਭਾਈ ਇਹਦੇ ਲੂਰੀਆਂ ਲੂਰੀਆਂ ਹੀ ਉੱਟ ਉਹ ਭਰਾਵਾ ਹੱਥ ਬੰਨੇ ਉਹਦੇ ਕੋਲ ਕੰਮ ਬਹੁਤ ਫਸੇ ਵੇ ਆ ਹੁਣ ਨਹੀਂ
ਮੈਂ ਕਿਹਾ ਫਤਿਹਗੜ੍ਹ ਸਾਹਿਬ ਨੂੰ ਜਾਣਾ ਮੈਂ ਬਾਈ ਟਰੈਕਟਰ ਲੰਗਰ ਨੂੰ ਲੈ ਕੇ। ਨਾ ਕਹਿੰਦਾ ਕਾਹਦੀ ਛਤਰੀ ਖੋਲ ਲਿਆ ਮੇਰੇ ਕੋਲ, ਕਹਿੰਦਾ ਤੁਹਾਡੇ ਪਿੰਡ ਦਾ ਇੱਕੇ ਨਹੀਂ ਲੋਟ ਆਉਂਦਾ ਜਿਹੜਾ ਹੀਰਾ ਅੱਠ ਸੌ ਪਚਵੰਜਾ ਵਾਲਾ ਏ।
ਬਾ ਕਰਾ ਦੀ ਬਾਈ।
ਕਹਿੰਦਾ ਕਦੇ ਕਹਿੰਦਾ ਏਡਾ ਲਾ ਦੇ, ਕਦੇ ਛੋਟਾ ਕਰਦੇ।
ਉਹ
ਕਹਿੰਦਾ ਮੈਂ ਉਹਨੂੰ ਹੁਣ ਪੰਜਾਬੀ 'ਚ ਸਮਝਾਤਾ ਵੀ ਮੇਰੇ ਕੋਲ ਟਰੈਕਟਰ ਲੈ ਕੇ ਨਾ ਜੀ।
ਵੀ ਲਾਸਟ ਵਾਰ ਤੇਰਾ ਲਾਤਾ।
ਜਦ ਉਹਨੇ ਆਪਣੀ ਮਰਜ਼ੀ ਲਾਇਆ ਤਾਂ ਹੁਣ ਭਾਈ ਮੈਂ ਛੋਟਾ ਲਵਾਇਆ, ਹੁਣ ਐਡਾ ਕੁ ਲਵਾਤਾ, ਐਡਾ ਕੁ ਇੱਥੇ ਆਉਂਦਾ ਮੇਰਾ।
ਮੈਂ ਦਿਖਾਇਆ ਇਹਨੂੰ ਟਰੈਕਟਰ, ਮੈਂ ਜੌਂਡੀਅਰ ਦੇ ਫੋਰ ਬਾਈ ਫੋਰ ਟਰੈਕਟਰ ਖੜਾ
ਹੂੰ
ਹਾਂ, ਉਹਦੇ ਪਾ ਇੰਨੇ ਇੰਨੇ ਕੁ ਲੱਗੇ ਵੇ।
ਤਗੜਾ ਪੂਰਾ, ਸਪੀਕਰ ਇਹਨੇ ਕਿ ਮੈਂ ਕਿਹਾ ਕੰਮ ਵਾਲੇ ਹੁੰਦੇ ਆ, ਉਸ ਤਾਂ ਗੰਦ ਪਾਉਣੇ ਵਾਲੇ।
ਹਾਂ ਹਾਂ ਇਹ ਤਾਂ ਯਾਰ
ਮੈਂ ਕਿਹਾ
ਤੂੰ ਵੀ ਨਾਲੇ ਆਉਂਦਾ।
ਮੇਰਾ ਤਾਂ ਬਾਈ ਸਹੀ ਆ।
ਨਾ, ਇਹਦਾ ਤਾਂ ਠੀਕ ਆ, ਇਹਦਾ ਇਹਦਾ ਜਾਇਜ਼ ਆ,
ਨਹੀਂ
ਹਾਂ
ਇਹਦਾ ਤਾਂ ਜਾਇਜ਼ ਆ ਯਾਰ।
ਨਹੀਂ, ਗੋਲ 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 ਗੋਲ
ਮੇਰੇ ਵਾਲਾ ਦਿਖਾ ਦੇ ਕਿਤੇ ਮਾੜੀ ਜਿਹੀ ਭਰੀ ਟੱਚ ਹੋਈ ਵੀ।
ਨਹੀਂ, ਉਹ ਚੱਲ ਹੁਣ ਇਹ ਇਹਦੀ ਵੀਡੀਓ ਆ, ਉਹਨੂੰ ਕਹਿਣਾ ਹੀ ਜਾਇਜ਼ ਕਹਿ ਤੂੰ,
ਭਰੀ ਫਿਰ ਮੇਰੀ ਵੀ ਨਹੀਂ ਹੁਣ ਭਰੀ ਜੇ ਟੱਚ ਹੋਣੀ ਹੈ।
ਹੂੰ
ਨਹੀਂ ਆਏ ਕਾਤੇ ਕਾਦੇ ਫਿਰ ਤਾਂ
ਵੀਡੀਓ ਮੈਂ ਤਾਂ ਜਾਇਜ਼ ਕਹਿਣਾ ਤੂੰ।
ਉਹ ਚੱਲ ਉਹ ਕੰਮ ਉਹ ਲਿਆਏ
ਗੋਲ ਗੋਲ
ਉਹ ਤੇਰੇ ਵਾਲਾ ਤਾਂ ਜ਼ਿਆਦਾ ਹੈ ਬਾਈ,
ਮੈਂ ਉਹ ਭੁੱਲਿਆ ਅੱਜ ਮੈਂ ਟਰੈਕਟਰ ਤੋਂ ਆਇਆ ਤਾਂ ਮਹਾ ਇਹਦੇ ਪਰ ਹੁਣ ਕਾਹਨੂੰ ਵਿਚਾਰੇ ਮਿੱਟੀ ਘੱਟਾ ਕੇ
ਲਿਆਂਦਾ ਲਿਆਂਦਾ ਸਮਾਨ
ਆਪ ਗੱਡੀ 'ਚ ਪਿਆ ਲੈ ਲਈ
ਨਾ। ਉਹ ਤਾਂ ਅੱਗੇ ਕਰਾਤਾ ਤੇ ਦੇਖਿਆ ਨਹੀਂ ਹੁਣ।
ਲਿਆਂਦਾ ਝੋਲੇ ਤਾਂ ਉਸ ਬਹੁਤ ਪੈਂਦੀ।
ਕਿਹਾ, ਮੈਂ ਨੀ ਦੇਖਿਆ ਹੁਣ।
ਆ ਇੰਨਾ ਕਰਾਤਾ, ਇੰਨਾ
ਬਹੁਤ ਹੁਣ ਬਹੁਤ ਸੋਹਣਾ
ਛੋਟਾ ਕਰਤਾ ਤਾਂ
ਇੰਨਾ
ਕਰਾਇਆ, ਹੁਣ ਤਾਂ ਵਿੱਚ ਆ ਗਿਆ ਇਹਦੇ ਐਨ ਬਹੁਤ ਸੋਹਣਾ ਲੱਗਦਾ,
ਸ਼ੁਕਰ ਆ, ਉਹ ਜ਼ਿਆਦਾ ਬੜਾ ਤਾਂ ਯਾਰ ਉਹ
ਉਹਦਾ ਨਜਾਇਜ਼ ਤਾਂ ਮੈਂ ਆਪੇ ਕਹਿਣਾ। ਹੁਣ ਜੂ ਵੀ ਨਹੀਂ ਹਿਲਦਾ, ਕੁਝ ਵੀ ਨਹੀਂ ਹਿਲਦਾ, ਧੱਕਾ
ਬਹੁਤ ਸੋਹਣਾ ਲੱਗਦਾ ਹੁਣ,
ਤਾਂ ਕੋਈ ਨਾ
ਜਿੰਨਾ ਮਰਜ਼ੀ ਕਰ ਲਾ ਹੁਣ।
ਬਹੁਤ ਸੋਹਣਾ ਲਾਇਆ ਉਹਨੇ
ਦੇਖਦਾ, ਮੈਂ ਦੇਖਿਆ ਨੀ। ਅੱਜ ਤੂੰ ਆਉਂਦਾ, ਮੈਂ ਧਿਆਨ ਨਹੀਂ ਕਰਿਆ ਫਿਰ।
ਆਹੋ,
ਹੁਣ, ਬਹੁਤ ਸੋਹਣਾ ਲਾਤਾ ਉਹਨੇ ਕਰਕੇ।
ਟਰੈਕਟਰ ਸੋਹਣਾ ਲੱਗਦਾ ਤੇ ਝੰਡੇ ਚ ਲਾਏ ਵੇ ਜਿਹੜੇ
ਹੁਣ ਤਾਂ ਲੋਟ, ਹੁਣ ਤਾਂ ਪੱਕੇ ਹੀ ਵੀਰੇ।
ਟਰਾਲੀ ਯਾਰ ਮੇਰੇ ਹਿਸਾਬ ਨਾਲ ਮੇਤੇ ਬਾਅਦ ਬਾਈ ਸੱਠ ਟਰਾਲੀਆਂ ਲਈਆਂ ਉਹਨੇ, ਪੰਜਾਹ ਸੱਠ। ਹਾਲੇ ਵੀ ਉਹਦੇ ਲਾਈਨ ਟੁੱਟਦੀ ਨਹੀਂ ਉਹ ਦੇਖ।
ਬਾਕੀ ਹੁਣ
ਦਸ ਬਾਰਾਂ ਸਾਨੂੰ ਸਾਨੂੰ ਮਿਲ ਗਈਆਂ ਆਉਂਦੀਆਂ ਆਉਂਦੀਆਂ, ਲਾਈਨ ਲੱਗੀ ਵੀ ਐ ਲਾਈਨ ਬਾਈ ਆਉਂਦੇ।
ਹੂੰ ਗੰਨਾ ਅੱਜ ਗੰਨਾ ਬਹੁਤ ਆ। ਉਹ ਮੈਂ ਤਾਂ ਹੀ ਫਿਰ ਸਾਜਰੇ ਲੰਘਿਆ ਅੱਜ, ਮੈਨੂੰ ਪਤਾ ਤਾਂ ਵੀ ਹਨੇਰੇ
ਗੰਨਾ ਵਾ ਵਧੀਆ ਕਰਿਆ ਤੂੰ,
ਦੇਖਿਆ
'ਚ ਗਿਆ ਮੈਂ ਨਾ
ਚੰਗਾ ਰਹਿ ਗਿਆ
ਭਾਂਤ ਭਾਂਤ ਦਾ ਗੰਨਾ ਦੇਖਿਆ ਮੈਂ, ਕੋਈ
ਟਾਈਮ ਹੋ ਜਾਣਾ।
ਯਾਰ। ਇੱਕ ਤਾਂ ਬਾਈ ਹੈਂ ਹੱਚ ਵੀਰ, ਜਾਂ ਫਿਰ ਤੜਕੇ ਵਾਲਾ ਟਾਈਮ ਵਧੀਆ ਜਾਂ ਜਗਣਾ ਜਿਹੜਾ ਟਾਈਮ ਤੂੰ ਆਇਆ।
ਇੱਕ ਜਗ੍ਹਾ ਬਰੀਕ ਬਰੀਕ ਜਿਹਾ ਦੇਖਿਆ ਵਿੱਚ ਮੈਂ ਮੈਂ ਟਰਾਲੀ ਵਗਦਾ ਭਰੀ ਉਹਨਾਂ ਨੇ।
ਪਤਾ ਕਿਆ ਚੱਕਰ ਆ
ਹਾਂ ਮੈਂ ਮੈਂ ਤਾਂ ਆਰਾਮ ਨਾਲ ਆਇਆ ਯਾਰ।
ਇਹ ਤਾਂ ਹੀ ਟਾਈਮ ਆਉਂਦਾ।
ਹੁਣ ਉਹ ਟਾਈਮ ਯਾਰ, ਹੁਣ ਗੱਗੇ ਟ੍ਰੈਫਿਕ ਦੇਖ ਲੈ ਕਿੰਨੀ ਹੋਈ ਵੀ ਤੀ।
ਯਾਰ ਮੈਂ ਤੜਕੇ ਨੂੰ ਬੇਲਾ ਕਰ ਦੇਣਾ ਢਾਈ ਤਿੰਨ ਵਜੇ, ਮੈਂ ਉਰੀ ਆਪਣਾ ਪੈ ਜਾਣਾ, ਕੱਲ੍ਹ ਨੂੰ ਸਵੇਰੇ ਆਉਂਗਾ ਉੱਠ ਕੇ।
ਆਹੋ, ਤੜਕੇ ਤੱਕ ਕਰਕੇ ਆਰਾਮ ਨਾਲ ਲਾ ਜਾ।
ਹਾਂ ਰਾਤ ਨੂੰ ਯਾਰ ਸਾਲਾ ਚੱਕਰ ਯਾਰ ਰਿਸਕ ਆ ਥੋੜਾ ਜਿਹਾ ਜਾਣ ਦਾ।
ਹਾਂ,
ਮੈਨੂੰ ਦੋ ਤਿੰਨ ਬੰਦਿਆਂ ਨੇ ਵੀ ਕਿਹਾ, ਕਹਿੰਦੇ ਬਾਈ ਆਏ ਆ।
ਠੀਕ ਆ, ਦੇਖੇ ਝੁੰਗੀ ਵਧੀਆ ਬਣਾਈ ਵੀ ਤਾਂ ਦੇਖ, ਸਾਡੇ ਪਿੱਛੇ ਦਿਖਾਵਾ ਝੁੰਗੀ।
ਹਾਂ ਮਿਲ ਜੂਗੀ ਆ ਦੇਖ ਬਾਈ ਅੱਜ
ਹਾਂ ਦੇਖਤਾ ਲੈ ਲੈ ਬਾਈ ਜੀ, ਸਿਰਾ ਚੀਜ਼ ਹੈ, ਨਿਗਾਹ ਥੋੜੀ ਹੈ ਅਸਲੀ ਨਿੱਗ।
ਤਾਂ ਉਹ ਨਾਲ ਆਪਣਾ ਪੈ ਜਾਣਾ ਉਹਨੇ। ਹਲੇ ਮੇਰਾ ਕੰਮ ਉਹਨੇ ਕਰਿਆ ਨਹੀਂ ਦੁੱਲੇ ਨੇ ਪੂਰਾ ਮੇਰੇ ਟਰੈਕਟਰ ਪਰ, ਉਹਦੇ ਮੰਜੀ ਦੂਏ ਲੋ ਡੱਬਾ ਜਿਹਾ ਬਣਵਾਉਣਾ ਤਾਂ ਚੱਲ ਹੁਣ ਕਿਤੇ ਨਹੀਂ।
ਹੂੰ ਹੂੰ ਆ ਤਰਪਾਲ ਜੀ ਘੈਂਟ ਬਣਾ ਬੰਨੀ ਵੀ ਤਾਂ ਯਾਰ।
ਕਿਵੇਂ ਡੱਬਾ
ਹਾਂ ਠੀਕ ਆ ਤਰਪਾਲ, ਹਵਾ ਨਹੀਂ ਲੱਗਦੀ ਹੈਗੀ ਇਹਦੇ ਚ।
ਆਹ ਕੰਮ ਸਿਰਾ ਬਾਈ,
ਹੂੰ।
ਬਾਏਂ ਅੱਗੇ ਕਰੀ ਜਾਣੀ ਹੈ।
ਹੂੰ ਲਾਈਨਾਂ ਚ ਐ ਤੇ ਗਾਹਾਂ ਦੋ ਲਾਈਨਾਂ ਏ। ਆਇਆ ਚੱਲੀਏ, ਚੱਲ ਉਧਰ ਨੂੰ ਚੱਲ ਘੁੰਮ ਕੇ ਆਉਂਦੇ ਆ।
ਅੱਛਾ ਚਲੋ ਸਾਨੂੰ ਵੀ ਦਿਖਾ ਦੇ ਭਾਈ ਮਿਲ। ਬਾਕੀ ਬਾਈ ਦੇਖਣ ਆਏ ਆ ਅੱਗੇ ਨੂੰ ਹੁਣ।
ਸਾਹਿਬਜੋਤ ਬਾਈ ਕਹਿੰਦਾ ਮੈਂ ਵੀ ਆਉਣਾ, ਕਹਿੰਦਾ ਮੈਨੂੰ ਦੱਸ ਦੇ ਮਾੜਾ ਮੋਟਾ। ਮੈਂ ਉਰੇ ਕਿਹਾ ਬੈਦ ਪੜਨੇ ਆ ਆਪਣਾ, ਉੱਥੇ ਤੇ ਐਂਟਰ ਹੋ ਸਿੱਧਾ ਲਾਈਨਾਂ ਚ ਆ ਕੇ ਤੇਰਾ ਕੰਡਾ ਹੋ ਜਾਣਾ।
ਹਾਂ ਮੈਂ
ਉੱਥੇ ਐਂਟਰੀ ਪੈਣੀ ਆ, ਉਹ ਉੱਥੇ ਕੰਡਾ, ਉਹ ਉੱਥੇ ਕੰਡਾ ਹੋਣਾ ਉਹ ਸਾਹਮਣੇ, ਉਹ ਉਹਦੇ ਸਾਹਮਣੇ ਉਹ ਕੰਡਾ ਏ।
ਵੀ ਹਾਂ, ਉੱਥੇ ਹੀ ਕੰਡਾ। ਅੱਛਾ, ਉਰੇ ਆ ਕੇ ਕੰਡਾ ਹੋਣਾ।
ਕੰਡੇ ਦੇ ਬਾਅਦ ਸਿੱਧਾ ਟਰਾਲੀ ਉਤਰਨੀ ਆ, ਟਰਾਲੀ ਉਤਰ ਗਈ ਉੱਥੇ ਕੋਲੇ ਡੋਂਗਾ ਏ, ਡੋਂਗਾ ਹੋ ਕੇ ਫੇਰ ਕੰਡੇ 'ਤੇ ਚੜ੍ਹਨੀ ਉਰੇ।
ਹਾਂ ਹਾਂ, ਦਊਂਗਾ ਕਿਆ।
ਤੁਹਾਨੂੰ ਦੱਸਦਾ ਆ ਜਾ ਹੁਣ ਉੱਧਰ ਨੂੰ ਚੱਲਦੇ ਆ।
ਬਾਕੀ ਬਾਈ
ਟਰਾਲੀ ਉਹ ਟਰਾਲੀ ਖੜੀ ਆ, ਰੇੜੀਆਂ ਖੜੀਆਂ ਸਾਰੀਆਂ ਉਹਦਾ।
ਸਾਡੇ ਤਾਂ ਤੁਰਦਿਆਂ ਦੀ ਜੀਭ ਨਿਕਲ ਗਈ, ਟਰੈਕਟਰ ਕਰਦਾ ਹੁਣੇ ਆ ਉਰੇ।
ਦੇਖ ਲੈ ਆਪਣਾ ਟਰੈਕਟਰ ਕਿੱਥੇ ਖੜਾ।
ਹਾਂ, ਦੇਖਣ ਨੂੰ ਐ ਲੱਗਦਾ ਲੈ ਕੁਝ ਵੀ ਨਹੀਂ ਹੈਗਾ ਮੁਰੇ, ਇਹ ਤੇ ਤਾਂ ਐਂ ਲੱਗਦਾ ਉਰੇ ਆ ਕੇ ਲੈਣਾ
ਹਾਂ ਹਾਂ ਆਦੇ ਪੈਂਦੀ ਕੂੰਜ ਅੰਦਰ ਸਾਰੀ ਮਸ਼ੀਨਰੀ ਚੱਲਦੀ
ਇਹ ਸਾਰੀ ਰਾਤ ਚੱਲੀ ਜਾਂਦਾ।
ਕਿਆ। ਹਾਂ ਚੌਵੀ ਘੰਟੇ ਚੱਲਦਾ ਏ।
ਹਲਿਆ ਖਾਈ ਵਿਹਲੇ ਕਾ।
ਬਾਕੀ ਬਾਈ ਦੇਖਣ ਲੱਗੇ ਵੇ ਆ, ਮੈਂ ਤਾਂ ਪਹਿਲੀ ਵਾਰੀ ਉਹ ਆਇਆ ਉਰੇ ਆ ਮਸ਼ੀਨਾਂ ਕੋਲ ਵੀ ਕਿਵੇਂ ਹਿਸਾਬ ਕਿਤਾਬ ਆ, ਕਿਆ ਕੰਡੇ ਕੁੰਡੇ ਦਾ ਹਿਸਾਬ ਆ।
ਪੰਜ ਕੁ ਮਿੰਟ ਲਾਉਂਦੀਆਂ ਤਾਂ ਨੂੰ ਟਰਾਲੀ। ਮੈਂ ਕਹਿੰਦਾ ਆ ਹੁਣ ਲੱਗਿਆ ਧਾਰ
ਹਾਂ, ਉਹ ਕਰੰਟ ਮਾਰ ਲੈਂਦੀ ਹੈ ਜਿਕਣਾ, ਉਹ ਖੜ ਗਈ ਮਸ਼ੀਨ ਹੈਂ
ਰੇੜੀਆਂ ਇੰਨੀ ਨੂੰ ਆ ਸਪੈਸ਼ਲ ਇੱਥੇ ਸਪੈਸ਼ਲ ਰੇੜੀਆਂ ਹੀ ਉਤਰਦੀਆਂ।
ਕਿੱਥੇ ਉਰੇ?
ਆਹਾ ਦੋ ਰੇੜੀਆਂ ਇਹਦੇ 'ਚ ਰੇੜੀ ਇੱਧਰ ਟਰਾਲੀ ਨਹੀਂ ਲੱਗਦੀ।
ਅੱਛਾ, ਤਿੰਨ ਦੋ ਹੀ ਲੱਗਣੀਆਂ ਉਰੇ।
ਟਰਾਲੀ ਕੋ ਉੱਥੇ ਲੱਗਣੀ ਆ, ਦੋ ਟਰਾਲੀਆਂ ਇੱਧਰ ਲੱਗਣੀਆਂ। ਹਾਂ, ਇੱਕ ਉਹ ਪਰਾਂ ਲੱਗਦੀ, ਕੋਰੇ ਲੱਗਦੀ, ਕੋ ਲੱਗਦੀ ਆ।
ਉਹ ਮਸ਼ੀਨ ਖੜ ਗਈ ਹੈ।
ਕਿਹੜੀ ਤੇ ਖਰਾਬ ਹੋ ਜਾਂਦੀਆਂ ਯਾਰ,
ਖਰਾਬ ਬਹੁਤ ਹੁੰਦੀਆਂ ਇਹ।
ਤਿੰਨ ਤਿੰਨ ਚਾਰ ਚਾਹੀਦੀਆਂ ਇਹਦਾ ਯਾਰ।
ਦੋ ਖਰਾਬ ਹੋ ਗਈਆਂ ਹੁਣ, ਇੱਕ ਉਹ ਖਰਾਬ ਹੋਈ ਪਈ ਆ।
ਅੱਛਾ, ਤਿੰਨ ਆ ਉਰੇ ਹੈਂ।
ਤਿੰਨ ਪ੍ਰੈਸ਼ਰ ਵਾਲੀਆਂ। ਪਹਿਲਾਂ ਇੱਕ ਪ੍ਰੈ ਦੋ ਪ੍ਰੈਸ਼ਰ ਵਾਲੀਆਂ ਹੁੰਦੀਆਂ ਦੀਆਂ, ਇੱਕ ਦੂਈ ਹੁੰਦੀ ਸੀ।
ਹਾਂ,
ਐਤਕੀ ਨਵੀਂ ਲਾਤੀ ਇਹਨਾਂ ਨੇ ਇੱਕ ਪ੍ਰੈਸ਼ਰ ਵਾਲੀ ਹੋਰ।
ਉਹ ਉਰੇ ਪਤਾ ਕਿਵੇਂ ਲੱਗਦਾ ਅੱਜ ਵੀ ਵੀ ਇਤਨਾ ਵਜਨ ਜ਼ਿਆਦਾ ਹੁੰਦਾ ਜਿਹੜਾ ਵੀ ਜਿਹੜਾ ਸੌ ਤੇ ਵੱਧ ਜਾਂਦਾ ਜਿੱਕਣਾ,
ਕਿਵੇਂ ਕੰਡੇ ਨੇ ਦੱਸ ਦੇਣਾ ਤੇਰਾ, ਤੈਨੂੰ ਧੜਾ ਤੇਰੇ ਟਰਾਲੇ ਟਰੈਕਟਰ ਦਾ ਪਤਾ ਹੀ ਆ ਕਿੰਨਾ ਹੁੰਦਾ। ਵੱਧ ਗਿਆ ਹੁਣ ਜੇ ਮੇਰੇ ਵਾਲਾ ਇੱਕ ਸੌ ਸੱਤਰ ਕੁਆਂਟਲ ਹੋ ਗਿਆ, ਪਝੱਤਰ ਚੁਰੰਜਾ ਕੁਆਂਟਲ ਦਾ ਹੁੰਦਾ ਟਰੈਕਟਰ ਟਰਾਲਾ ਉਹ ਮੇਰੇ ਵਾਲਾ।
ਫਿਰ ਉਹਨੇ ਉਰੇ ਛੱਡ ਦੇਣਾ। ਹਾਂ ਹਾਂ
ਫਿਰ ਉਹਨੇ ਹੁਣ ਤੈਨੂੰ ਦੱਸ ਦੇਣਾ ਵੀ ਕਿੰਨੇ ਦਾ ਪੁੱਛ ਕੇ ਉਹਨੇ ਜਦੋਂ ਕੈਲਕੂਲੇਟਰ ਮਾਰ ਲੈਣਾ, ਤੇਰਾ ਚਾਰ ਮੁੜਨਾ ਪੰਜ ਮੁੜਨਾ। ਫਿਰ ਉਹਨੂੰ ਹੱਥ ਮਾਰਨਾ ਪੈਂਦਾ ਵੀ ਤਿੰਨ ਕੁਆਂਟਲ ਛੱਡ ਦੇ, ਚਾਰ ਛੱਡ ਦੇ। ਉਹ ਜਦੇ ਵਿੱਚ ਛੱਡ ਦਿੰਦਾ ਟਰਾਲੀ ਦੇ ਇੰਨਾ। ਉਹ ਉੱਥੇ ਡੋਂਗਾ ਹੁੰਦਾ ਖਾਲੀ, ਜਦ ਟਰਾਲੀ ਉਤਰ ਗਈ ਉਰੇ ਆਹ ਉਹ ਟਰਾਲੀ ਆ ਜਿਹੜੀ ਆ ਖੜੀ ਤੇ ਪੰਜ ਹਜ਼ਾਰ ਰੁਪਇਆ ਪਾਉਂਦਾ ਉਹਨਾਂ।
ਹਾਂ,
ਤੇ ਉਹਨੇ ਤੇਰੇ ਸਾਈਨ ਕਰਾਉਣੇ ਆ ਵੀ ਖਾਲੀ ਹੋ ਗਿਆ ਟਰਾਲਾ। ਉਹਤੇ ਬਾਅਦ ਹੀ ਜਾ ਕੇ ਕੰਡਾ ਹੋਣਾ, ਉੱਥੇ ਤੈਨੂੰ ਪੱਕੀ ਪਰਚੀ ਦੇ ਦੇਣੀ ਉਹਨੇ, ਫਿਰ ਤਾਂ ਲੰਘ ਜਾਣਾ ਇੱਧਰਲੇ ਗੇਟ ਨੂੰ ਆਏ। ਫਿਰ ਉਹ ਮੂਹਰੇ ਜਾ ਕੇ ਤੇਰਾ ਉਹਨੇ ਪਰਚੀ ਪਰ ਲਿਖ ਕੇ ਤੇਰਾ ਆਊਟ ਉਹਦਾ ਪਾਸ ਦੇ ਕੇ ਤੈਨੂੰ ਭੇਜ ਦੇਣਾ ਵੀ ਟਰਾਲੀ ਖਾਲੀ ਹੋਣ ਲੱਗ।
ਵੀ ਹਾਂ ਵੀ ਪਾਰ ਆ। ਫਿਰ ਉੱਥੇ ਵੀ ਜਾਣਾ ਹੈ, ਉੱਥੇ ਕਿੱਥੇ ਆ ਦਫ਼ਤਰ?
ਉਹ ਇੱਥੇ ਛੋਟਾ ਜਿਹਾ ਖੋਖਾ ਰੱਖਿਆ ਵਾ ਇਹਨਾਂ ਨੇ, ਦਫ਼ਤਰ ਕਿਹੜਾ ਉਰੇ।
ਅੱਛਾ, ਖੋਖਾ ਹੈ, ਠੀਕ ਆ। ਉਹੀ ਤੇ ਮੈਂ ਕਿਹਾ ਜਿੱਕਣਾ ਉਹ ਬਣਾਇਆ ਵਾ ਕਿਤੇ ਉਹੀ ਆ।
ਅੱਗੇ ਆਏ ਤਾਂ ਇਹਦੇ ਪਰ ਖਾਲੀ ਡੋਂਗਾ ਇੱਥੇ ਹੁੰਦਾ ਤਾਂ ਫਿਰ ਡੋਂਗਾ ਨਹੀਂ ਨਾ ਉਹ ਉੱਥੇ ਖੜਾਉਣਾ ਚੱਲਦੀ ਹੌਲੀ ਉਹ ਆ ਚੈਨਾ ਦੇ।
ਆ ਗਿਆ ਇੱਧਰ
ਇੱਧਰ ਹੋ ਜਾ।
ਉਹਨੇ ਜਾਣਾ ਹੀ ਹੁਣ।
ਇਹਦਾ ਗਟਾਰਾਂ ਜੀਆਂ ਬਹੁਤ ਆ ਜਾਂਦੀਆਂ ਤੇ ਸਾਲੇ ਉੱਪਰੇ ਬੈਠੀਆਂ ਸਾਰੀ ਰਾਤ ਇਹ ਝੂਲੀ ਜਾਂਦੀਆਂ।
ਉਹ ਹਾਂ ਟਰਾਲੀ ਟਰਾਲੀ ਛੱਡ ਦਿੱਤੀ
ਹੈ ਕਿਹੜੀ ਗੰਨਾ ਜ਼ਿਆਦਾ ਲਿਆਇਆ ਉਹ
ਇੰਨਾ ਦਾ ਹੋ ਗਿਆ।
ਇੰਨਾ ਜ਼ਿਆਦਾ ਕਿੱਥੇ ਰੇੜੀ ਪਰ ਪਾ ਲਿਆ ਹੁਣ ਅੱਸੀ ਕੁਆਂਟਲ, ਸੱਠ ਕੁ ਕੁਆਂਟਲ ਉਧਰਦਾ ਏ, ਸੱਠ ਪੈਂਹਠ ਉਹ ਵੱਧ ਜਾਂਦਾ, ਫਿਰ ਵਿੱਚ ਐ ਮੋੜ ਲੈ ਜਾਣਾ ਉਹਨੇ, ਇੱਥੇ ਦੱਸ ਦੇਣਾ।
ਨਹੀਂ ਜਿੱਕਣਾ ਹੁਣ ਜਿਹੜਾ
ਜੇ ਵੱਧ ਤਾਰ ਵੱਧ ਛੱਡਤਾ ਫਿਰ ਉਹਨੂੰ ਤਾਰਨ ਆਉਣਾ ਪੈਣਾ ਏ, ਹੋਰ ਇੱਕ ਡੋਂਗਾ ਜਾਂ ਹੋਰ ਧਰਾ ਕੇ ਜਾਊਂਗਾ।
ਨਹੀਂ, ਜਿੱਕਣਾ ਹੁਣ ਜੇ ਅੱਧੇ ਚ ਸਾਰੇ ਹੀ ਤਾਰ ਲਿਆ ਉਹਨੇ, ਉਹਦਾ ਉਨੇ ਚ ਜਾਣਾ ਹੈ ਨਾ ਸੌ ਚ ਪਰਚੀ ਹਿਸਾਬ ਨਾਲ।
ਨਹੀਂ, ਮੁੜਵਾ ਕੇ ਲਿਆਉਣਾ ਪੈਣਾ ਤੈਨੂੰ।
ਹਾਂ, ਅੱਛਾ ਜੀ।
ਉਹਨੇ ਫੋਨ ਕਰਨਾ, ਦੁਬਾਰੇ ਪਵਾ ਦਿੰਦੇ ਆ ਫਿਰ ਇਹ। ਇਹਨਾਂ ਨੇ ਆਹ ਟਰਾਲੇ ਜਾ ਕੇ ਤੇਰੇ 'ਚ ਪਾ ਦੇਣਾ, ਕਿੰਨਾ ਪਾਉਣਾ, ਦੋ ਕੁਆਂਟਲ ਪਾਉਣਾ, ਤਿੰਨ ਪਾਉਣਾ।
ਅੱਛਾ,
ਇੱਕ ਗੇੜਾ ਲਾ, ਫਿਰ ਪਤਾ ਲੱਗ ਜਾਣਾ ਸਾਰਾ ਕੁਝ ਵੀ ਕਿਆ ਕੁਛ ਆ। ਗਾਹਾਂ ਨੂੰ ਪਰਚੀ ਡੇਢ ਸੌ ਵਾਲੀ ਕਰਾਉਣੀ ਮੈਂ ਤਾਂ ਆਪ।
ਉਹ ਤੇਰਾ ਟਰਾਲਾ ਯਾਰ ਬੜਾ,
ਡੇਢ ਸੌ ਵਾਲਾ ਬਹੁਤ ਪਾਉਣਾ ਗਾਹਾਂ ਨੂੰ, ਕੁਛ ਨਹੀਂ ਛਿੱਲਦਾ ਹੈਗਾ ਖੇਤ ਚੋਂ ਸਾਲਾ।
ਤੇਰੇ ਟਰਾਲੇ ਨੂੰ ਤਾਂ ਯਾਰ ਹੁੰਦਾ ਹੀ ਨਹੀਂ। ਤੇਰਾ ਟਰਾਲਾ ਦੇ ਕਿੰਨਾ ਲੰਬਾਈ, ਇੰਨੀ ਊਂਚਾਈ ਚਾਹੀਦੀ ਘੱਟੋ ਘੱਟ ਟਰਾਲੇ ਨੂੰ, ਫੇਰ ਸਵਾਦ ਆ ਉਹਦਾ।
ਹੂੰ
ਆ ਚੌਦਾਂ ਹੀ ਆ ਟਰਾਲਾ, ਫੇਰ ਤਾਂ ਡੇਢ ਸੌ ਆ।
ਹਾਂ, ਸੋਲਾਂ ਹੈ। ਯਾਰ ਦੋ ਕੁ ਗੇੜਾਂ ਦਾ ਫਰਕ ਪੈਂਦਾ ਤੇਰੇ ਵਾਲਾ ਤੇ ਆਪਣੇ ਵਾਲੇ ਨੂੰ ਪੰਜ ਗੇੜ ਲੱਗਦੇ ਆ, ਆਪਣੇ ਵਾਲੇ ਨੂੰ ਸੌ ਕੁਆਂਟਲ ਨੂੰ ਪੰਜ ਗੇੜ ਲੱਗਦੇ ਆ, ਢਾਈ ਗੇੜ ਹੋਰ ਲੱਗਣੇ ਉੱਪਰ ਉਹਦੇ
ਹਾਂ, ਟਰਾਲੇ ਜਾਨੋਂ ਖਰਾਬ।
ਹਾਂ।
ਪੰਜਾਹ ਕੁਆਂਟਲ ਨੂੰ। ਡੇਢ ਸੌ ਕੁਆਂਟਲ ਗਾਹਾਂ ਨੂੰ ਸੌ ਡੇਢ ਸੌ ਵਾਲਾ। ਉਹ ਖਰਾਬ ਖੜੇ ਆ ਜੀ, ਪਰ ਪਰ ਬਾਈ ਇਹਨਾਂ ਨੇ ਪਹਿਲਾਂ ਡੇਢ ਸੌ ਵਾਲਾ ਕਰਾਇਆ ਹੋਇਆ ਤਾਂ ਇਹ ਹੁਣ ਸੌ ਵਾਲਾ ਹੀ ਕਰਾਉਂਦੇ, ਕਹਿੰਦੇ ਕੱਢਣਾ ਔਖਾ ਹੁੰਦਾ ਹੈ।
ਹਾਂ,
ਇਹਨਾਂ ਨੇ ਬਹੁਤ ਡੇਢ ਸੌ ਵਾਲਾ ਢੋਇਆ ਪਹਿਲਾਂ ਗੰਨਾ, ਆਪਣੇ ਸਾਲਾ ਔਖਾ ਹੋ ਜਾਂਦਾ।
ਆਪਣੇ ਉਧਰ ਇਹੀ ਪੰਗਾ।
ਹੁਣ ਚਮਕੌਰ ਵਾਲਾ ਰੋਡ ਲੋਟ ਆ ਨਾ।
ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਪਤੰਗਾਂ ਵਾਲੇ ਦੇਖ ਲੈ ਲੈ ਆ ਪਤੰਗਾਂ ਵਾਲੇ ਹੁਣ ਵਿਚਾਰੇ ਪੰਜ ਛੇ ਦੇ ਲੱਤਾਂ, ਕਿਸੇ ਦੀ ਗਰਦਨ ਵੱਢ ਹੋ ਗਈ, ਕਿਸੇ ਦੀ ਲੱਤ ਵੱਢ ਹੋ ਗਈ, ਆਹ ਕੰਮ ਹੋਈ ਜਾਣਾ ਹੁਣ ਆ ਸਿਆਲ ਸਿਆਲ। ਲੈ ਇੰਨੀ ਡੋਰ ਆ ਦੇਖ ਲੈ, ਮੈਂ ਫਸਿਆ ਪਹਿਲਾਂ ਇਹਦੇ ਚ, ਆਉਂਦਾ ਹੀ ਮੈਂ ਫਸਿਆ ਇਹਦੇ ਚ ਪਹਿਲਾਂ। ਲੈ ਲੈ ਦੇਖ ਲੈ ਲੈ ਪਤਾ ਨਹੀਂ ਕਿੱਡੀ ਗੁਣੀ ਹੈ। ਇਹ ਗਲਤ ਕੰਮ ਹੈ ਬਹੁਤ। ਮੈਂ ਕਿਹਾ ਬਾਹਰ ਹੀ ਯਾਰ ਸਰੋਂ ਹੁਣ ਠੀਕ ਨਹੀਂ, ਹੁਣ ਬਾਹ ਕੇ ਆਏ ਨਾ ਤਾਂ ਜੇ ਫੋਲੂਗੇ ਤਾਂ ਹੀ ਬੱਤ ਆਉਣਾ ਮਾੜਾ ਜਿਹਾ। ਹੁਣ ਦੋ ਘੰਟੇ ਟਰੈਕਟਰ ਇੱਥੇ ਬੰਦ ਕਰ ਦੇਣਾ, ਦੂਰ ਤਾਂ ਕਰਨਾ ਆਪਾਂ ਨੇ, ਇਹਨੂੰ ਹਵਾ ਲੱਗ ਲੂਗੀ ਹੋਰ, ਫਿਰ ਦੋ ਦਿਨ ਪਿਆ ਰਹੂਗਾ, ਉਹਦੇ ਬਾਅਦ ਬੀਜ ਦੂੰਗੇ। ਜੇ ਹੁਣ ਇੱਕ ਨੇ ਪਿਆ ਰਹੇ ਤਾਂ ਇੱਕ ਨੇ ਪਿਆ ਰਹਿਣਾ, ਇਹ ਇਹ ਬੱਤ ਨਹੀਂ ਆਉਣਾ। ਇੰਨੀ ਸਾਲੀ ਓਸ ਕਰ ਜਾਂਦੀ ਰੋਜ਼। ਹੁਣ ਹੁਣ ਇੱਕ ਨਾ ਹੁਣ ਧੁੱਪ ਲੱਗੂਗੀ ਇਹਨੂੰ। ਇਹਨੂੰ ਮੈਂ ਕਿਹਾ ਮੈਂ ਪਾੜ ਪਾ ਕੇ ਛੱਡ ਦੇ, ਘੰਟਾ ਡੇਢ ਘੰਟਾ ਟਰੈਕਟਰ ਖੜਨ ਦੇ, ਇਹਨੂੰ ਹਵਾ ਵੜ ਲੈਣੀ ਖੇਤ ਨੂੰ, ਉਹਦੇ ਬਾਅਦ ਦੂਰ ਕਰਦੀ।
ਹਾਂ,
ਫਿਰ ਕੱਲ ਸ਼ਾਮ ਨੂੰ ਸੁਹਾਗਾ ਸੁੱਗਾ ਮਾਰ ਕੇ ਦੇਖੂਗੇ ਵੀ ਕਿਆ ਬਣਦਾ ਕੰਮ, ਠੀਕ ਨਹੀਂ। ਕਣਕ ਬੀਜ ਦੇਣੀ ਹੁਣ, ਲੇਟ ਬੀਜ ਬੀਜ ਦੇਣਾ। ਉਹੀ ਕਣਕ ਵੇਚ ਵੇਚੂਗਾ ਜਿਹੜੀ ਦਸ ਕੁਇੰਟਲ ਹੋਈ, ਪੰਜ ਸੱਤ ਜਿਹੜੀ ਹੋਊਗੀ, ਉਹਦੀ ਉਹ ਸਰੋਂ ਲਿਆਉਂਗੇ, ਠੀਕ ਨਹੀਂ ਗੱਲ। ਹੁਣ ਉਹ ਤਾਂ ਸਾਡੇ ਵਾਸਤੇ ਬਾਹਰ ਹੋ ਗਈ ਕਹਾਣੀ ਇਹ। ਉਹਨੀ ਪਾਉਣੀ ਪੈਣੀ ਰਾਜੇ ਨੂੰ, ਉਹਦੀ ਵੀ ਗਈ।
ਉਹਦੀ ਵੀ ਉਹ ਨਹੀਂ ਹੋਣੀ ਹੈਗੀ ਹਾਂ।
ਕਹਿੰਦਾ ਚਮਕਦੀ ਆ, ਮੈਂ ਕਿਹਾ ਪਾਲਕ ਚਮਕਦੀ ਹੁਣ, ਉਹ ਪਾਣੀ ਦਾ ਪਾਲਕ ਜੰਮਿਆ ਹੀ ਬਰਸੀਨ ਚ ਜਿਹੜੀ ਹੁੰਦੀ ਆ ਉਹ ਪਾਲਕ ਆ।
ਹਾਂ,
ਮੈਂ ਸਰੋਂ ਨਹੀਂ ਹੈਗੀ ਹੁਣ, ਦੇਖ ਕੋਲ ਜਾ ਕੇ, ਮੈਂ ਸਰੋਂ ਦਾ ਡੱਕਾ ਘੱਟ ਹੈ, ਪਾਲਕ ਜ਼ਿਆਦਾ ਹੈ।
ਫੇਰ ਨਹੀਂ ਸਰੋਂ ਨੇ।
ਹਾਂ ਹਾਂ ਹੁਣ ਦੇਖਦਾ ਹੁਣ ਸਲਿੱਪ ਸਲੁੱਪ ਨਹੀਂ ਕੱਢਦਾ, ਮੂੰਹ ਪੈਰ ਦੱਬਦਾ ਤਾਂ ਵਿੱਚ ਹੀ ਤੇ ਸਲਿੱਪ ਨਹੀਂ ਕੱਢਦਾ ਟਰੈਕਟਰ। ਹੁਣ ਲੋਟ ਆ ਜਾਣਾ ਇਹਨੇ ਫੁੱਲੇ ਤੇ, ਟਰੈਕਟਰ ਖਤਮ ਆ ਜਾਣਾ ਪੈਰ। ਠੀਕ ਆ। ਸਾਲਾ ਪਾਣੀ ਵੀ ਬਹੁਤ ਖੜ ਲਿਆ ਉਰੇ ਬਾਈ, ਆ ਡੋਲ ਡੂਲ ਕੋਈ ਨਹੀਂ ਤਾਂ ਦਿਖਦਾ ਇੱਥੇ, ਬਰਾਬਰ ਖੜਾ ਦਾ ਪਾਣੀ ਐ ਐ ਨਹੀਂ ਚੱਕ ਕੇ ਉੱਧਰ ਸਿੱਟਿਆ। ਕਰਮਜੀਤ ਨੂੰ ਫੋਨ ਕਰਾਂ ਵਾ ਬੀਜ ਨੂੰ, ਜੇ ਚੱਕ ਲਿਆ ਉਹਨੇ ਫੋਨ
ਅੱਜੇ ਬੀਜ ਦੂੰਗਾ, ਅੱਜੇ ਬੀਜ ਦੂੰਗਾ।
ਹੈ ਮੈਂ ਲਿਆ ਕੇ ਰੱਖ ਲੂਗਾ, ਫੇਰ ਕੱਲ ਨੂੰ ਬੀਜ ਦੂੰਗਾ ਸ਼ਾਮ ਨੂੰ, ਠੀਕ ਨੀ? ਕੱਲ ਤਾਂ ਸੁੱਕ ਜਾਣਾ ਨਾ, ਹਵਾ ਵੜ ਜਾਣੀ ਹੋਣੀ ਥੱਲੇ ਦਾ, ਖੁਸ਼ਕ ਮਿੱਟੀ ਨਿਕਲਦੀ, ਉੱਪਰੇ ਗਾਰਾ ਜਿਹਾ ਬਣਿਆ ਹੋਇਆ ਇਹ। ਹੋਰ ਆਹ ਦੇਖ ਉਹਨੂੰ ਪੰਦਰਾਂ ਮਿੰਟ ਹੋਏ ਬਾਈ ਨੂੰ, ਦਸ ਹੋ ਗਏ ਹੋਣੇ ਆ, ਧੌਲਾ ਹੋ ਗਿਆ ਨਾ, ਇੱਕ ਨਹੀਂ ਨੇ ਧੌਲਾ ਹੋ ਜਾਣਾ।
ਅੱਛਾ, ਆਹ ਤੌਲਾ ਜਾ ਹੋ ਗਿਆ।
ਉਹਦੇ ਬਾਅਦ ਇਹਨੂੰ ਦੂਰ ਹੋ ਗਿਆ, ਫਿਰ ਇਹ ਛੱਡ ਦੇ ਇਹਨੂੰ, ਫਿਰ ਕੱਲ ਨੂੰ ਛੇੜੂਗੇ ਸ਼ਾਮ ਨੂੰ।
ਹੂੰ।
ਕਰਮਜੀਤ ਨੂੰ ਪੁੱਛ ਜੇ ਬੀਜ ਮਿਲਦਾ ਉੱਤੇ ਖਾਲਸੇ ਤੇ, ਤਾਂ ਪੱਚੀ ਕਿਲੋ ਬੀਜ ਲਿਆਈ, ਪੰਜ ਸੌ ਪੰਜਾਹ ਬੀਜ, ਕਣਕ ਬਹੁਤ ਕੰਮ ਦੀ, ਟੌਪ ਦੀ ਮੋਟੀ ਹੋ ਮਿਲ ਜਾਣਾ।
ਮਿਲਦਾ ਨਹੀਂ ਕਹਿੰਦਾ।
ਤੂੰ ਪੁੱਛਦਾ ਸਹੀ, ਤੂੰ ਕਹੇ ਜੇ ਮਿਲ ਗਿਆ ਉਹਦੇ ਪੱਚੀ ਕਿਲੋ ਕਣਕ ਲਈ, ਪੱਚੀ ਕਿਲੋ ਬਹੁਤ ਹੈ ਮਾਂ, ਪੰਜਾਹ ਦੇ ਹਿਸਾਬ ਨਾਲ ਹੋ ਜਾਣੀ ਇਹ,
ਹੂੰ। ਦੁਬਾਰ ਜਗ੍ਹਾ ਹੈਗੀ ਹੈ।
ਦੁਆੜ ਹੈ ਬਸ, ਪੰਜਾਹ ਦੇ ਹਿਸਾਬ ਨਾਲ ਹੋ ਜਾਣੀ, ਬਹੁਤ ਹੈ। ਪੱਚੀ ਕਿਲੋ ਪੁੱਛ ਲੈ, ਪੱਚੀ ਕਿਲੋ ਬੀਜ ਦੂੰਗੇ, ਅੱਧਾ ਟੋਟਾ ਡਾਏ ਦਾ, ਅੱਧਾ ਸੁਫਰ ਦਾ ਮਾਰ ਦੂੰਗੇ ਗੱਲ, ਅੱਧਾ ਯੂਰੀਆ ਦਾ ਛੱਡ ਦੂੰਗੇ, ਹੋਗਾ ਕਰਨਾ ਹੋ।
ਹੂੰ।
ਤੇ ਛੇੜੇ ਬਗੈਰ ਨਹੀਂ ਤਾਂ ਬੱਤ ਆਉਣਾ ਇਹ।
ਨਾ ਇਹ ਕਿੱਥੇ ਪੱਤ ਹੋਣਾ ਦਾ।
ਬੰਗਲੇ ਫਿਰਦੇ ਸਾਲੇ ਪਿੱਛੇ ਨੇ ਇੱਥੇ। ਮੈਂ ਕਿਹਾ ਤੁਹਾਨੂੰ ਕਾ ਮਿਲਣਾ, ਸਾਨੂੰ ਤਾਂ ਸਰੋਂ ਨਹੀਂ ਮਿਲੀ, ਤੁਹਾਨੂੰ ਕਾ ਮਿਲਣਾ ਇੱਥੇ। ਪਾਣੀ ਨੇ ਤਾਂ ਮਾਰਤਾ ਸਭ ਕੁਝ। ਉੱਕਣੇ ਬੈਠੇ ਆ, ਮੈਨੂੰ ਪੰਦਰਾਂ ਮਿੰਟ ਹੋ ਗਏ ਦੇਖਦੇ ਨੇ ਇਹਨੂੰ। ਜਾਂਦੀ ਤੇ ਉਹਦੀ ਗਰਦਨ ਥੱਲੇ ਜਾਂਦੀ ਆ।
ਜਾਂਦੀ ਨਹੀਂ ਇਹ ਕਿੱਥੇ ਟਿਕਦੇ ਸਾਲੇ,
ਨਹੀਂ ਫਿਰ ਟਿਕਦੇ ਤਾਂ ਫਟਾਫਟ ਚੱਕਦੇ ਜਾਂਦੇ ਆ। ਮੈਂ ਚੁੱਪ ਕਰਕੇ ਖੜੇ ਰਹੋ ਹੁਣ ਇੱਕ ਨਹੀਂ ਕੁਝ ਨਹੀਂ ਮਿਲਣਾ ਉਰੇ, ਪਾਣੀ ਸਭ ਕੁਝ ਖਤਮ ਕਰਤਾ, ਸਭ ਕੁਝ ਮਾਰ ਲਿਆ ਉਰੇ, ਟਿੱਡੀ ਕੁ ਬਚਣੀ ਤੀ ਹੈ ਕਿ ਨਹੀਂ।
ਕੁਝ ਨਹੀਂ ਮਿਲਣਾ ਨਾ ਸੁੰਡੀ ਆ ਨਾ ਟੇਡੀ ਆ ਨਾ ਭੌਂਕੀ ਆ। ਹੂੰ ਹੂੰ
ਮੈਂ ਚਾਰ ਪੰਜ ਬੰਗਲੇ ਖੇਡਦੇ ਤੇ ਉੱਡ ਕੇ ਚਲੇ ਗਿਆ, ਇੱਕ ਰਹਿ ਗਿਆ। ਮੈਂ ਤੂੰ ਵੀ ਜਾ ਹੁਣ, ਇੱਥੇ ਕੁਝ ਨਹੀਂ ਹੈਗਾ। ਰਾਜਾ ਵੀ ਆਊਗਾ ਬਾਉਣ, ਦੇਖੀ ਤੂੰ, ਉਹਨੂੰ ਵੀ ਬਾਉਣੀ ਬਾਉਣੀ ਓ ਪੈਣੀ ਆ ਹੁਣ।
ਥੋੜੀ ਜਿਹੀ ਲੇਟ ਹੋ ਗਿਆ ਕੰਮ ਜ਼ਿਆਦਾ।
ਮੀਂਹ ਗੇਤਾ ਪੈ ਗਿਆ, ਲੇਟ ਨਹੀਂ ਹੋ ਗਿਆ, ਮੀਂਹ ਗੇਤਾ ਪੈ ਗਿਆ ਇਸ ਨੂੰ, ਪੈ ਵੀ ਥੋੜਾ ਜ਼ਿਆਦਾ ਹੀ ਗਿਆ।
ਹੂੰ ਖੇਤ ਸਾਲੀ ਆਹੀ ਜ਼ਮੀਨ ਤੇ ਕਿਆ ਸੋਹਣੀ ਖੁੱਲੀ ਨਾਲ ਗਿੱਲੀ ਹੈ। ਕੱਲ ਨੂੰ ਦੇਖੀ ਸੁਹਾਗਾ ਵੱਜਣਾ ਜ਼ਿਆਦਾ ਇਹਦੇ ਪਰ ਹਨਾ।
ਤੇ ਹੋਰ ਜਦੇ ਭੁਰ ਜਾਣਾ ਇਹਨੇ, ਜਦੇ ਭੁਰ ਜਾਣਾ।
ਵਧੀਆ ਬਣਨਾ ਇਹ ਤਾਂ ਇਹ।
ਹਾਂ ਦੇਖ
ਬਾਕੀ ਛਤਰੀ ਦੇ ਆਇਆ ਅੱਜ ਮੈਂ ਖੋਲ ਕੇ ਉਹਨੂੰ।
ਪਿੱਲ ਵਾਲੇ ਨੂੰ
ਹਾਂ ਮੁੰਡੇ ਨੂੰ ਉਹਨੂੰ
ਮੈਂ ਵੀ ਦੇਖੇ ਮੋਟਾ ਟਰੈਕਟਰ ਕਾਹਤੇ ਆਉਂਦਾ ਹੈ। ਮੈਂ ਖਬਰੇ ਫਸਾ ਕੇ ਤੋੜੇ ਦਿੱਤੀ ਕਿਧਰ, ਮੈਂ ਕਿਆ ਪਤਾ ਹੈ।
ਹਾਂ ਛਤਰੀ ਖੋਲ ਕੇ ਦੇ ਆਇਆ, ਹੁਣ ਦੋ ਦਿਨ ਨੂੰ ਲਾ ਕੇ ਲਿਆ ਕੇ ਆਉਂਗਾ।
ਅੱਛਾ
ਐਂ ਕਰਾਉਣੀ ਡਾਊਨ ਸੀਲਿੰਗ।
ਇਕਣਾ ਇਹਨੂੰ ਹੋਈ ਵੀ ਹੈ
ਹੂੰ
ਲੈ ਲੈ
ਬਾਬਾ ਦੀਪ ਸਿੰਘ ਦੀ ਫੋਟੋ ਲਵਾ ਦੇਣੀ।
ਗੱਬੇ
ਹੂੰ
ਠੀਕ ਹੈ।
ਸੈਂਟਰ 'ਚ।
ਕਰਮਜੀਤ ਕਹਿੰਦਾ ਕਹਿੰਦਾ ਬੂਟੇ ਦਿਖਾ ਦੀ ਮੇਰੇ ਆਹ ਆਹੋ
ਕਿਹੜੇ ਜਦ ਤੈਨੂੰ ਰੌਲਾ ਪਾਉਂਦੇ ਤੇ ਕਿ ਜਦ
ਜਦ ਤਾਂ ਮੈਂ ਤਾਂ ਬਟਾਏ ਨਹੀਂ, ਉਹਨੂੰ ਖੜੇ ਰਹਿਣ ਦੇ। ਮੈਂ ਹੁਣ ਆਹ ਠੀਕ ਨਹੀਂ ਗੱਲ।
ਹੋਰ
ਆਹ ਆ ਕਿਹਦਾ ਫੋਨ ਦੇਖੀਦਾ,
ਆੜਤੀ ਆ ਬੰਟੀ।
ਇਹਨੂੰ ਕਿਆ ਹੋ ਗਿਆ? ਹੈਲੋ ਲਾਲਾ ਜੀ, ਹਾਂ ਦੱਸ। ਹਾਂ ਮਿਲਵਾ ਕਿੰਨੀ ਭੀੜ ਆ ਫਿਰ
ਭੀੜ ਖਾਸੀ ਆ, ਖਾਸੀ ਭੀੜ ਆ।
ਹੈ? ਕੱਲ ਤਾਂ ਕਹਿੰਦੇ ਪੰਜਾਹ ਸੱਠ ਰੈਲੀ ਹੈ।
ਰਾਤ ਬਹੁਤ ਟਰਾਲੀ ਆਈ ਆ,
ਬਾਬੂ ਰਾਜ ਗੱਗੇ ਨੂੰ ਪੁੱਛਿਆ ਤਾਂ ਕਹਿੰਦਾ ਬਹੁਤ ਰੈਲੀ ਆਈ ਆ, ਕਹਿੰਦਾ ਭਰਿਆ ਪਿਆ ਮਿਲ ਤਾਂ।
ਬਹੁਤ ਟਰਾਲੀ ਆਈ ਰਾਤ। ਹੂੰ
ਇਹਦੇ ਬਾਅਦ ਚ ਆਈ ਟਰਾਲੀ।
ਮੈਂ ਟਾਈਮ ਜੀ ਨਾਲ ਪਹੁੰਚ ਗਿਆ।
ਇਹਦੇ ਇਹਦੇ ਅੱਛਾ
ਹੂੰ।
ਤੇ ਤੇ ਬਾਅਦ ਆਈ ਹੈ। ਜਾਂ ਜਾਂ ਤੂੰ ਗਿਆ ਸੱਤਰ ਕਹਿੰਦਾ ਵੀ ਸੱਤਰ ਰੈਲੀ ਹੈ।
ਅੱਸੀ ਟਰਾਲੀਆਂ ਦੀਆਂ ਜਦ ਮੈਂ ਗਿਆ।
ਜਾਂ ਤੂੰ ਗਿਆ ਉਹਦੇ ਬਾਅਦ ਗਰੀ ਫਿਰ ਟਰੈਲੀ ਸ਼ਾਮ ਨੂੰ।
ਹੂੰ ਉਹਦੇ ਬਾਅਦ ਡੇਢ ਸੌ ਟਰਾਲੀ ਹੋ ਗਈ ਹੋਣੀ ਮੈਨੂੰ ਲੱਗਦਾ। ਫਿਰ ਰਾਤ ਖੜ ਵੀ ਲਿਆ ਦੋ ਘੰਟਾ, ਡੇਢ ਦੋ ਘੰਟੇ।
ਬਸ ਬਸ ਇਹ ਇੱਕ ਨਾ ਹੁਣ ਸਭਾ ਕਰਕੇ ਪਰਚੀ ਬਹੁਤ ਛੱਡਣੀ ਹੈ।
ਹੂੰ
ਹੁਣ ਚਮਕੌਰ ਦੀ ਸਭਾ ਆ ਗਈ, ਫਤਿਹਗੜ੍ਹ ਸਾਹਿਬ ਆ ਗਈ, ਹੁਣ ਇਹਨਾਂ ਨੇ ਪਰਚੀ ਜ਼ਿਆਦਾ ਛੱਡਣੀ ਹੈ। ਪਰ ਗੰਨਾ ਦਾ ਉਹੀ ਹਿਸਾਬ ਨਾਲ ਜਾਣਾ ਇਹ, ਜਿਹੜੇ ਹਿਸਾਬ ਨਾਲ ਲੇਬਰ ਹੈ।
ਆਹ ਹੂੰ
ਇਹਨਾਂ ਨੇ ਵੀ ਸਾਹਿਬਜੋਤਰਾਂ ਨੇ ਵੀ ਇਹੀ ਭਈਏ ਕਰ ਲਏ, ਕਹਿੰਦਾ ਅਸੀਂ ਵੀ ਇਹ ਦਲੀਪ ਰਾਈਓ
ਕਿਹੜੇ? ਚੱਲ ਵਧੀਆ ਛਿੱਲ ਦੇ
ਵਧੀਆ। ਮਹਾ ਕਹਿੰਦਾ ਇਹੀ ਇਹਨਾਂ ਨੂੰ ਦਿੱਤੀ ਹੈ ਸਾਈ, ਮਾ ਵਧੀਆ ਹੈ।
ਟੁੱਟਵੀਆਂ ਪਾਤੀਆਂ ਤਾਂ ਛਿੱਲੀ ਜਾਣੀਆਂ ਵਾ।
ਟੁੱਟੀ ਵੀ ਛਿੱਲੀ ਜਾਣੀ ਇਹਨਾਂ ਨੇ, ਇਕੱਠਾ ਕੰਮ ਹੋਈ ਔਖਾ ਹੁੰਦਾ। ਜੇ ਹੁਣ ਜਿੱਕਣਾ ਚਾਰ ਚਾਰ ਪੰਜ ਪੰਜ ਪਰਚੀਆਂ ਇਕੱਠੀਆਂ ਹੋ ਜਾਂਦੀਆਂ ਇੱਕ ਮਾਲਕ ਦੀਆਂ, ਫੇਰ ਔਖਾ ਹੁੰਦਾ ਕੰਮ।
ਪਰਸੋਂ ਨੂੰ ਕਹਿੰਦਾ ਮੈਨੂੰ, ਕਹਿੰਦਾ ਪਰਸੋਂ ਛਿੱਲੂੰਗਾ।
ਪਰਸੋਂ ਨੂੰ ਪਰਸੋਂ ਨੂੰ
ਦੇਖਦੇ ਆ ਪਰਸੋਂ ਨੂੰ ਕਹਿੰਦਾ, ਕਹਿੰਦਾ ਪਰਸੋਂ ਨੂੰ ਵੱਢੂਗਾ।
ਹੈ ਚੱਲ ਪਰਸੋਂ ਚੌਥੇ ਜਿੱਧਰ ਮਰਜ਼ੀ ਵੱਢ ਦੇਵੇ, ਵਿੱਚੇ ਆ ਗਈ ਪਰਸੋਂ ਚੌਥੇ ਵਿੱਚੇ ਆ ਗਿਆ, ਹੋਰ ਇੰਨੇ ਨੂੰ ਆਪਣੀ ਆ ਜਾਣੀ
ਹੂੰ ਹੂੰ ਚੰਦੇ ਦੀ ਬਾਚੀ ਆ ਜਾਣਾ ਕੱਲ।
ਤਿੰਨ ਦੇ। ਹਾਂ ਠੀਕ ਹੈ।
ਚਲੀ ਦਾ ਬਾਪੂ ਵੀ ਕਣਕ ਜੀ ਬੀਜ ਲੂੰਗਾ, ਪਰਾਂ ਖੁੰਝਾ ਜਿਹਾ ਚਕਾ ਦੇਣਾ,
ਮੈਂ ਤਾਂ ਕਿਹਾ ਕਿ ਪਰਲੀ ਚਕਾ ਯਾਰ ਇਹਨਾਂ ਦਾ ਜਿਹੜਾ ਮੋਟਰ ਤੇ ਪਰਲਾ ਉਹ ਚਕਾ ਦੇ, ਬਾਕੀ ਉਰਲੇ ਪਾਸੇ ਵਢਵਾ ਦੇ ਜਿੰਨਾ ਘੱਟ ਹੋਇਆ ਉਰਲੇ ਪਾਸੇ ਹਨਾ।
ਪਰਲੇ ਚੱਕਣਾ ਉਹ। ਹੂੰ ਹੂੰ ਦੋ ਸੌ ਅੱਸੀ ਭਰੀ ਪਾ ਕੇ ਲੈ ਕੇ ਜਾਣੀ,
ਇੱਕ ਪਰਚੀ ਉਹ ਪਰਾਂ ਕਰਾ ਲਓ, ਨਹੀਂ ਮੋਟਰ ਕੋਲੇ ਬਸ ਉਹੀ ਖੁੰਝਾ ਜਿਹਾ ਫੇਰ ਚੱਕ ਹੋ ਜਾਣਾ।
ਉੱਥੇ ਹੀ ਕਰਾ ਦੇਣੀ।
ਹੋਰ ਕਿਆ, ਉਹ ਵੀ ਜੋਜੂਗੀ ਖੱਤੀ ਜੀ ਪਰਾਂ। ਠੀਕ ਨੀ? ਠੀਕ ਹੈ। ਉਹ ਜੇ ਚੱਲੀ ਜਾਵੇ ਫੇਰ ਤਾਂ ਬਥੇਰਾ। ਹੁਣ ਰਾਤ ਰਾਤ ਖਿੱਚਤੀ ਉਹਨੇ ਅੱਸੀ ਨੱਬੇ ਟਰੇਲੀਆਂ, ਹੈ ਕਿ ਨਹੀਂ?
ਹੋਰ ਚੱਲਣੇ ਪਤਾ ਰੇੜੀ ਵੀ ਤੀ ਫਰਕ ਪੈ ਜਾਂਦੀ ਆ।
ਚੱਲ ਫਿਰ ਰੇੜੀ ਵੀ ਹੋਣੀ ਹੈ। ਰੇੜੀ ਕਿੰਨੀ ਹੁੰਦੀ ਅੱਗੇ? ਰੇੜੀ ਅੱਗੇ ਉਹਦੇ ਥੱਲੇ ਟੀਨਾਂ ਹੀ ਥੱਲੇ ਹੁੰਦੀ ਹੈ, ਜਦੇ ਜਾਂਦੇ ਜਾਂਦੇ ਤੁਰੀ ਜਾਂਦੇ, ਜਾਂਦੇ ਜਾਂਦੇ ਤੁਰੀ ਜਾਂਦੇ ਉਹ ਰੇੜੀ।
ਲੈ ਲੈ ਪੁੱਛ ਲੈ ਇਹਨੂੰ, ਐਂਟਰੀ ਗੇਟ ਨੂੰ ਲੱਗੀ ਹੋਈ ਆ। ਹਾਂ, ਰੇੜੀਆਂ ਵਾਲੇ ਵੀ ਰੋਂਦੇ ਆ ਦੇਖ, ਪੰਮੇ ਨਾਲ ਹੀ ਮੂੰਹ ਹੋਰੇ ਲੋਟ ਦਾ ਕਰੀ ਜਾਂਦੇ ਆ।
ਕੀ ਮੇਰਾ ਹੀ ਕਹਿੰਦੇ ਹਾਂ, ਮੇਰਾ ਵੀ ਐਂ ਕਹਿੰਦੇ ਹਾਂ, ਟੌਰ ਨਾਲ ਜਾਂਦੇ ਖਾਲੀ ਹੋ ਕੇ ਆ ਜਾਂਦੇ।
ਟਰਾਲੀ ਜਿੰਨੀ ਟਾਈਮ ਲੱਗਦਾ
ਹੁਣ ਪਤਾ ਲੱਗਦਾ ਜਦ ਆਈ ਰੱਖਣੀ ਪੈਂਦੀ ਉੱਪਰ।
ਰੇੜੀ ਬਹੁਤ ਹੋਈ, ਪਤਾ ਨਹੀਂ ਬੌਂਡੇ ਵੱਧ ਹੋ ਗਿਆ ਲੋਕਾਂ ਨੇ, ਪਤਾ ਨਹੀਂ ਸਪਲਾਈ ਹੋ ਜ਼ਿਆਦਾ ਕਿਤੇ।
ਰੇੜੀ ਦਾ ਚੱਕਰ ਪਤਾ ਕਿਆ ਹੈ? ਕਹਿੰਦੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਢਿੱੜਦਾ। ਉਹ ਰੇੜੀ ਵਾਲੇ ਜਾਂਦੇ ਹੀ ਬਸ ਅਸੀਂ ਆਏ ਘੰਟੇ ਕੁ ਬਾਅਦ ਰੋਟੀ ਵੀ ਤੁਸੀਂ ਅਸੀਂ ਆ ਕੇ ਹੀ ਖਾਣੀ ਹੈ। ਪੰਜ ਕੁ ਵਜੇ ਤੁਰ ਕੇ ਕਹਿੰਦੇ ਰੋਟੀ ਅਸੀਂ ਆ ਕੇ ਖਾਵਾਂਗੇ, ਭਾਈ ਜਦੇ ਲਾ ਦਿਓ ਗਰਮ ਗਰਮ। ਹੁਣ ਪਤਾ ਲੱਗ ਹੁਣ ਪੰਮੇ ਨੂੰ ਪਤਾ ਲੱਗਦਾ ਗੇਟ ਮੈਂ ਤਾਂ ਮਿਲ ਥੋੜੇ ਨਾਲੇ ਖਾਲੀ ਹੁੰਦੀ ਹੋਣੀ ਹੈ।
ਹਾਂ, ਨਾਲੇ ਨਾਲੇ ਮਾੜਾ ਮੋਟਾ ਫਰਕ
ਹੈ ਉਹੀ ਗੱਲ ਆ, ਇੱਕ ਦੂਜੇ ਦੇਖ ਦੇਖ ਕੇ ਰੇੜੀ ਦਾ ਬਾਉਂਡ ਕਰਾ ਲਿਆ। ਅਸੀਂ ਵੀ ਕਰਾਉਣ ਲੱਗੇ ਤੇ ਮੰਨਿਆ ਨਹੀਂ। ਮੈਂ ਤਾਂ ਕਹਿੰਦਾ ਰੇੜੀ ਤੇ ਕਰਾ ਲਿਆ, ਮੰਨਿਆ ਹੀ ਨਹੀਂ ਹੈਗਾ, ਬਦਲਣਾ ਸੀ ਵੀ ਤਾਂ।
ਨਾ ਗੰਨਾ ਜਾਂਦਾ ਉਹਨਾਂ। ਹੁਣ ਦੋ ਰੇੜੀਆਂ ਜਿੰਨਾ ਤਾਰ ਤਾਂ ਹੁੰਦੇ ਆ।
ਗੱਲ ਤਾਂ ਠੀਕ ਆ। ਰੇੜੀ ਵਾਲੇ ਤਾਂ ਨਹੀਂ ਬਹੁਤ ਲੋਡ ਕੰਮ ਤਾਂ ਬਾਈ।
ਰੇੜੀ ਵਾਲਾ ਸੈੱਟ ਦਾ ਸਾਲਾ ਐਤਕੀ ਪਤਾ ਨਹੀਂ ਕਿਆ ਚੱਕਰ ਆ, ਪਤਾ ਨਹੀਂ ਰੇੜੀ ਦੀ ਪਰਚੀ ਉਹ ਲੋਕਾਂ ਨੇ ਜ਼ਿਆਦਾ ਕਰਾਤੀ, ਪਤਾ ਨਹੀਂ ਇਹਨਾਂ ਨੇ ਸਪਲਾਈ ਜ਼ਿਆਦਾ ਖੋਲੀ ਵੀ ਹੈ।
ਬਾਜੀ ਬਾਤ ਤਾਂ ਸਿੱਧਾ ਕੰਡੇ ਪਰੇ ਸਪਲਾਈ ਜ਼ਿਆਦਾ ਨਹੀਂ ਕੱਢੀ ਲੋਕਾਂ ਨੇ, ਰੇੜੀ ਦੀ ਪਰਚੀ ਜ਼ਿਆਦਾ ਕਰਾਤੀ।
ਹੂੰ
ਸਮਝਿਆ ਗੱਲ? ਵੀ ਜਾਂਦੇ ਹੀ ਮੁੜੇ ਆਏ ਕਰਨਾ ਗੰਨੇ ਦੇ ਹਿਸਾਬ ਨਾਲ। ਜਿਹਦੇ ਹੁਣ ਇੱਕ ਦੋ ਕਿੱਲੇ ਆ ਨੇੜੇ ਨੇੜੇ ਯਾਰ, ਆਪਣੇ ਆਪਣੇ ਥਾਈ ਵੀ ਐਂ ਤਾਂ ਪਰਚੀ ਬਾਰੀ ਖਾਈ ਜਾਂਦੀ ਰੇੜੀ ਵਾਲੀ ਯਾਰ।
ਹੂੰ
ਜਿਹਦੇ ਕੋਲ ਘੱਟ ਗੰਨਾ, ਪਹਿਲਾਂ ਕਹਿੰਦਾ ਜਾਂਦੇ ਨੇ ਕਿ ਮੁੜੇ ਆਉਣਾ ਖਾਲੀ ਕਰਕੇ, ਐਸੋ ਨਹੀਂ ਮੁੜਨੇ ਵਾਲਾ ਹੈ।
ਹੁਣ ਐਤਕੀ ਨਹੀਂ ਮੁੜਨ ਵਾਲਾ ਕੰਮ
ਠੀਕ ਹੈ, ਕਰਿਆ ਤਾਂ ਕੰਮ ਇਹਨੂੰ ਫੋਨ
ਕਰਨਾ, ਦੇਖਦਾ ਹੂੰ ਕਰਦਾ।
ਕਰਦੇ ਉਹਨੂੰ।
ਮੈਂ ਕਹਿੰਦਾ ਇਹਨੂੰ ਸ਼ਾਮ ਨੂੰ ਬਾਈਏ ਹਵਾ ਲੱਗ ਲੈਣ ਦੇ ਚੰਗੀ ਤਰ੍ਹਾਂ।
ਤੇ ਮੈਂ ਤੈਨੂੰ ਕਹਿੰਦਾ ਵੀ ਖੜਾ ਰਹਿਣ ਦੇ ਇਹਨੂੰ, ਸਮਝਿਆ ਗੱਲ?
ਹੂੰ
ਸ਼ਾਮ ਨੂੰ ਇਹਨੂੰ ਪਾੜ ਪਾ ਦੇ ਇੱਕ ਵਾਰੀ ਬਰੀਕ ਬਰੀਕ ਰੱਖ ਕੇ, ਡੂੰਘਾ ਨਾ ਪੱਟੀ ਜਮਾਂ ਹੀ। ਆ ਮਿੱਟੀ ਹਟਾਈ ਉੱਪਰ ਲਈ, ਉਹ ਬਥੇਰਾ ਡੂੰਘਾ ਪੱਟ ਹੋ ਗਿਆ ਹੁਣ।
ਹੂੰ
ਪੇਤਲਾ ਜਿਹਾ ਰੱਖ ਕੇ ਇਹਨੂੰ ਦੂਰ ਕਰ ਦੇ। ਕੱਲ ਸ਼ਾਮ ਨੂੰ ਇਹਨੂੰ ਚਾਹੇ ਬੀਜ ਦੀ ਤੂੰ, ਸਮਝਿਆ?
ਬੀਜ ਦੇਣਾ ਕੱਲ।
ਕੱਲ ਸ਼ਾਮ ਨੂੰ ਬੀਜ ਦੂਗਾ।
ਧੂਣੀ ਲੱਗੀ ਲੱਗਣ
ਤੂੰ ਸਹੀ ਠੰਡ ਲੱਗੀ ਅੱਜ
ਲੱਗੀ ਵੀ ਐਂ ਟਿਕਾਣੇ ਨੀਵੀਂ ਜੀ ਉਤਰ ਕੇ
ਇੱਥੇ ਹੀ ਹੈ ਧੁੱਪਾਂ ਦੀ, ਉੱਥੇ ਥੋੜੀ ਧੁੱਪਾਂ ਹੀ ਨਹੀਂ ਆਉਂਦੀ। ਹੁਣ ਦੋ ਚਾਰ ਪਰਚੀਆਂ ਗਿਰੇ ਤੇ ਫੇਰ ਮਿੱਟੀ ਗਿਰਨੀ ਆ ਉਰੇ, ਫੇਰ ਇਹਨੇ ਬਰਾਬਰ ਹੋ ਜਾਣਾ ਇਹਨੇ, ਹੈ ਕਿ ਨਹੀਂ?
ਆ ਠੀਕ। ਹੂੰ ਪਟਰਾਲਾ ਵੀ ਸਿੱਧਾ ਕਿਆ ਮੁੜ ਜੇਗਾ ਨੂੰ।
ਇਹ ਤਾਂ ਜੇ ਇੱਥੇ ਲਿਆ ਟਰੇਲਾ ਚੱਲ ਪਿਆ ਕਿ ਸਿੱਧਾ ਜਿੱਦਾਂ ਮਰਜ਼ੀ ਲਾਈ ਆ, ਹੈ ਕਿ ਨਹੀਂ?
ਠੰਡ ਲੱਗੀ ਸਾਲੀ ਸਵੇਰੋਂ, ਕੱਲ ਪਛਵਾ ਬਹੁਤ ਤੇਜ਼ ਸੀ, ਯਾਨੀ ਕੋਰੇ ਤੇ ਤਾਂ ਬਚ ਗਿਆ, ਕੋਰਾ ਪਿਆ ਨਹੀਂ ਹੈਗਾ, ਮੀਂਹ ਕਰਕੇ ਆਪਣੇ ਮੀਂਹ ਜ਼ਿਆਦਾ ਪਿਆ। ਜਿੰਨੀ ਗੱਲ ਪਛਵਾ ਤੇਜ਼ ਚੱਲੀ ਹੈ, ਸਾਨੂੰ ਤਾਂ ਐਂ ਤਾਂ ਸਾਲਾ ਕੋਰਾ ਪਊ ਸਵੇਰ ਨੂੰ।
ਠੰਡ ਪੈ ਜਾਵੇ ਵਧੀਆ, ਹੁਣ ਕਣਕਾਂ ਨੂੰ ਫਾਇਦਾ ਪੈ ਕਣਕਾਂ ਨੂੰ ਫਾਇਦਾ ਹੋ ਜਾਊਗਾ ਠੰਡ ਪੈ ਗਈ ਜੇ।
ਹੈਂ,
ਨਹੀਂ ਨਾਲੀ ਜੀ ਚੜੇ ਹੋਣੀ ਜਿਹੜੀਆਂ ਗੇਤੀਆਂ।
ਠੰਡ ਤਾਂ ਹੁਣ ਬਥੇਰੀ ਪੈਂਦੀ ਹੈ, ਪੂਰੀ ਠੰਡ ਹੈ।
ਉਹੀ ਜਿਹੀ ਨਹੀਂ ਹੈਗੀ।
ਹੈਂ,
ਉਹ ਠੰਡ ਨਹੀਂ ਹੈਗੀ ਜਿਹੜਾ ਦਸ ਦਸ ਦਿਨ ਸੂਰਜ ਨਹੀਂ ਨਿਕਲਦਾ।
ਨਾ ਹੁਣ ਤੂੰ ਧੁੰਦ ਪਾਉਂਗਾ ਆ, ਬੈਠੇ ਚੰਗੇ ਹੀ ਲੱਗਦੇ ਧੁੱਪ ਮਾ।
ਪਿਛਲੇ ਸਾਲ ਬਹੁਤ ਠੰਡ ਹੋਈ ਆ।
ਹਾਂ ਚੱਲ ਦੇਖੀਏ ਫਿਰ ਹੋਰ ਕੰਮ ਧੰਦਾ ਕੋਈ, ਇਹਨੂੰ ਖੜਨ ਦੇ ਉਰੀ ਹੈ ਕਿ ਨਹੀਂ, ਹੋਰ ਕੰਮ ਧੰਦਾ ਦੇਖਦੇ ਆ ਕੋਈ।
ਖੜਾ ਰਹਿਣ ਦੇ।
ਰੋਪੜੇ ਜਾਇਆ ਜਾ ਜਾਇਆ ਹੁਣ ਦੁਪਹਿਰ ਦੁਪਹਿਰ ਰੋਪੜ, ਮੈਂ ਇੰਨੇ ਨੂੰ ਕੱਖ ਕੰਡਾ ਕਰ ਦੇਣਾ ਬਸ, ਆਪਾਂ ਵਿਹਲੇ ਫਿਰ।
ਘੰਟਾ।